ਕਿਸਾਨਾਂ ਤੇ ਸਰਕਾਰ ਵਿਚਾਰ ਦੇ ਵਿਚਕਾਰ ਜਿਹੜਾ ਟਕਰਾਅ ਹੋਣਾ ਉਹ ਵੱਡੇ ਪੱਧਰ ਤੇ ਹੋ ਗਿਆ ਹੈ। ਚੰਡੀਗੜ੍ਹ ਵੱਲ ਨੂੰ ਕਿਸਾਨਾਂ ਨੂੰ ਜਿਹੜਾ ਜਾਣ ਤੋਂ ਉਹ ਵੱਖ-ਵੱਖ ਨਾਕਿਆਂ ਤੇ ਜਿਹੜਾ ਰੋਕਿਆ ਜਾਣਾ। ਜਿਹੜੇ ਆ ਵਾਟਰ ਕੈਨਾਂ ਦੇ ਨਾਲ ਨਾਲ ਜਿਹੜੇ ਆ ਰੇਤੇ ਦੇ ਟਿੱਪਰ, ਜਿਵੇਂ ਅਸੀਂ ਦਿੱਲੀ ਨੂੰ ਕਿਸਾਨ ਜਾਂਦੇ ਸੀ ਤਾਂ ਉਦੋਂ ਇਹ ਟਿੱਪਰਾਂ ਦੀ ਵਰਤੋਂ ਹੁੰਦੀ ਸੀ, ਤਾਂ ਉਸ ਤਰੀਕੇ ਦੇ ਟਿੱਪਰ ਵੀ ਇੱਥੇ ਲਿਆ ਕੇ ਖੜੇ ਕੀਤੇ ਗਏ ਆ। ਕਿ ਕੀ ਜਿਹੜੀ ਸਰਕਾਰ ਹੈ ਉਹ ਇਹ ਰੌਂ ਦੇ ਵਿੱਚ ਹੈ ਕਿ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਨਹੀਂ ਦੇਣਾ ਜਾਂ ਚੰਡੀਗੜ੍ਹ ਵੱਲ ਕੂਚ ਕਰਨ ਨਹੀਂ ਦੇਣਾ। ਪਰਸੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਿਸਾਨਾਂ ਨਾਲ ਮੀਟਿੰਗ ਹੁੰਦੀ ਹੈ, ਮੀਟਿੰਗ ਵਿਚਾਲੋਂ ਟੁੱਟਦੀ ਹੈ। ਭਗਵੰਤ ਸਿੰਘ ਮਾਨ ਕਿਸਾਨਾਂ ਨੂੰ ਪੁੱਛਦੇ ਹੈ ਕਿ ਹੁਣ ਤੁਸੀਂ ਕੀ ਕਰਨਾ, ਮੈਨੂੰ ਇਹ ਦੱਸੋ ਪਹਿਲਾਂ, ਅਗਲੀਆਂ ਗੱਲਾਂ ਬਾਅਦ ਚ, ਕਿ 5 ਤਰੀਕ ਵਾਲਾ ਧਰਨਾ ਲਗਾਉਣਾ ਜਾਂ ਨਹੀਂ। ਜਦ ਕਿਸਾਨ ਆਗੂ ਉਸ 'ਤੇ ਕਹਿੰਦੇ ਆ ਕਿ ਹਾਲੇ ਤਾਂ ਦੱਸ ਨਹੀਂ ਸਕਦੇ, ਤਾਂ ਉਹ ਕਹਿੰਦੇ ਆ ਫਿਰ ਜੇ ਧਰਨਾ ਲਾਉਣਾ ਤਾਂ ਫਿਰ ਮੈਂ ਮੰਨੀਆਂ ਮੰਗਾਂ ਵੀ ਨਹੀਂ ਮੰਨਦਾ, ਫਿਰ ਤੁਸੀਂ ਕਰੋ ਜੋ ਕਰਨਾ। ਤਾਂ ਉਸ ਦੇ ਤਹਿਤ ਕੱਲ੍ਹ ਪਰਸੋਂ ਰਾਤ ਤੋਂ ਲੈ ਕੇ ਕੱਲ੍ਹ ਦਿਨ ਤੱਕ ਪੂਰੇ ਪੰਜਾਬ ਦੇ ਵਿੱਚ ਗ੍ਰਿਫਤਾਰੀਆਂ ਦਾ ਮਾਹੌਲ ਚੱਲਦਾ ਰਿਹਾ। ਕਦੇ ਕਿਸੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ, ਕਦੇ ਕਿਸੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਅੱਜ ਕਿਸਾਨਾਂ ਨੇ ਚੰਡੀਗੜ੍ਹ ਨੂੰ ਕੂਚ ਕਰਨਾ ਸੀ, ਤਾਂ ਅੱਜ ਵੀ ਜਿਹੜੇ ਆ ਪੁਲਿਸ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ, ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ। ਅਸੀਂ ਇਸ ਵਕਤ ਬਠਿੰਡਾ ਜ਼ਿਲ੍ਹਾ ਦੀ ਹੱਦ ਹਾਈਵੇ ਜਿਹੜਾ ਪਟਿਆਲਾ ਨੂੰ ਜਾਂਦਾ, ਬਠਿੰਡਾ ਪਟਿਆਲਾ ਹਾਈਵੇ ਜਾਂ ਚੰਡੀਗੜ੍ਹ ਹਾਈਵੇ ਕਹਿ ਲਈਏ, ਉੱਥੇ ਜਿਹੜਾ ਹਾਈਟੈਕ ਨਾਕਾ ਜੇਠੂਕੇ ਹੈ, ਉੱਥੇ ਹੱਦ ਹੁੰਦੀ ਹੈ ਬਠਿੰਡਾ ਜ਼ਿਲ੍ਹਾ ਦੀ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਆ ਉਹ ਇੱਥੇ ਖੜੀ ਹੈ। ਇੱਥੇ ਪੁਲਿਸ ਇਕੱਲੀ ਜਿਹੜੀ ਆ ਲਗਭਗ ਤੁਸੀਂ ਦੇਖ ਸਕਦੇ ਹੋ ਫਾਲਨ ਹੋ ਰਿਹਾ ਹੈਗਾ, ਹਦਾਇਤਾਂ ਜਾਰੀ ਹੋ ਰਹੀਆਂ ਪੁਲਿਸ ਨੂੰ। 200 ਤੋਂ ਕਰੀਬ ਜਿਹੜੀ ਆ ਪੁਲਿਸ ਦੀ ਨਫਰੀ ਇੱਥੇ ਖੜੀ ਹੈਗੀ, ਕੁਝ ਪਿੰਡਾਂ ਦੇ ਵਿੱਚ ਆ, ਕੁਝ ਹੋਰ ਜਿਹੜੇ ਨਾਕੇ ਆ ਬਾਕੀ ਉਹਨਾਂ ਦੇ ਉੱਤੇ ਖੜੀ ਹੈ। ਤੇ ਪੁਲਿਸ ਜਿਹੜੀ ਆ ਵਾਟਰ ਕੈਨਨ ਵਗੈਰਾ, ਮੈਂ ਤਸਵੀਰਾਂ ਦਿਖਾ ਦਿਆਂ, ਵਾਟਰ ਕੈਨਨ ਵਗੈਰਾ ਵੀ ਜਿਹੜੀ ਆ ਉਹ ਲੈ ਕੇ ਆਈ ਹੈ, ਵਾਟਰ ਕੈਨਨ ਵਗੈਰਾ ਵੀ ਖੜੇ ਆ। ਉਸ ਤੋਂ ਅੱਗੇ ਜਿਹੜੇ ਆ ਵਾਟਰ ਕੈਨਨ ਦੇ ਨਾਲ ਨਾਲ ਜਿਹੜੇ ਆ ਰੇਤੇ ਦੇ ਟਿੱਪਰ, ਜਿਵੇਂ ਅਸੀਂ ਦਿੱਲੀ ਨੂੰ ਕਿਸਾਨ ਜਾਂਦੇ ਸੀ ਤਾਂ ਉਦੋਂ ਇਹ ਟਿੱਪਰਾਂ ਦੀ ਵਰਤੋਂ ਹੁੰਦੀ ਸੀ, ਤਾਂ ਉਸ ਤਰੀਕੇ ਦੇ ਟਿੱਪਰ ਵੀ ਇੱਥੇ ਲਿਆ ਕੇ ਖੜੇ ਕੀਤੇ ਗਏ ਆ, ਤਾਂ ਕਿ ਪੂਰੇ ਪ੍ਰਬੰਧ ਕੀਤੇ ਗਏ ਆ ਕਿ ਜਿਹੜੀ ਇਹ ਪ੍ਰੋਗਰਾਮ ਆ ਉਹ ਰੋਕਣ ਦਾ। ਜਿਵੇਂ ਕੱਲ ਜੋਗਿੰਦਰ ਸਿੰਘ ਉਗਰਾਹਾਂ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਚੰਡੀਗੜ੍ਹ ਨੂੰ ਕੂਚ ਕਰਨਾ ਹੈ, ਵੱਡੀ ਗਿਣਤੀ ਦੇ ਵਿੱਚ ਕੂਚ ਕਰਨਾ ਹੈ, ਪਰ ਨਾਕੇ ਜਿੱਥੇ ਵੀ ਨਾਕੇ ਲਾ ਕੇ ਪੁਲਿਸ ਰੋਕਣ ਦੀ ਕੋਸ਼ਿਸ਼ ਕਰੂਗੀ ਉੱਥੋਂ ਪਿੱਛੇ ਹਟ ਕੇ ਜਿਹੜੇ ਕੱਚਿਆਂ ਥਾਵਾਂ ਤੇ ਬਹਿ ਜਾਣਾ ਤੇ ਆਪਦਾ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ। ਤਾਂ ਹੁਣ ਇੱਥੇ ਜਿਹੜਾ ਸਵਾਲ ਖੜਾ ਹੁੰਦਾ ਕਿ ਕੀ ਜਿਹੜੀ ਸਰਕਾਰ ਹੈ ਉਹ ਇਹ ਰੌਂ ਦੇ ਵਿੱਚ ਹੈ ਕਿ ਕਿਸਾਨਾਂ ਨੂੰ ਚੰਡੀਗੜ੍ਹ ਜਾਣ ਨਹੀਂ ਦੇਣਾ ਜਾਂ ਚੰਡੀਗੜ੍ਹ ਵੱਲ ਕੂਚ ਕਰਨ ਨਹੀਂ ਦੇਣਾ। ਕੀ ਸਰਕਾਰ ਨੇ ਮਨ ਬਣਾ ਲਿਆ? ਕਿਉਂਕਿ ਟਕਰਾਅ ਬਹੁਤ ਚੱਲ ਰਿਹਾ ਕਿਸਾਨਾਂ ਤੇ ਸਰਕਾਰ ਦੇ ਵਿੱਚ, ਟਕਰਾਅ ਬਹੁਤ ਚੱਲ ਰਿਹਾ ਤੇ ਉਸ ਟਕਰਾਅ ਦੀ ਪੁਸ਼ਟੀ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਦੋਂ ਵੀ ਕਰ ਦਿੱਤੀ ਜਦੋਂ ਮੀਡੀਆ ਨੂੰ ਸੰਬੋਧਨ ਹੋ ਰਹੀ ਸੀ, ਤੇ ਉਹਨਾਂ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਮੈਂ ਹੁਣ ਬਰਦਾਸ਼ਤ ਨਹੀਂ ਕਰੂੰਗਾ ਇਹ ਚੀਜ਼, ਮੈਨੂੰ ਨਰਮ ਨਾ ਸਮਝਿਆ ਜਾਵੇ, ਜੇ ਮੈਂ ਨਰਮ ਹੈ ਤਾਂ ਮੇਰਾ ਇਹ ਫਾਇਦਾ ਨਾ ਚੱਕਿਆ ਜਾਵੇ, ਮੈਂ ਫਿਰ ਹੁਣ ਸਖਤੀ ਵੀ ਕਰੂੰਗਾ। ਤਾਂ ਇਸ ਤਰੀਕੇ ਦੇ ਸ਼ਬਦ ਉਹਨਾਂ ਨੇ ਕੱਲ੍ਹ ਵੀ ਵਰਤੇ। ਤਾਂ ਕਿਸਾਨ ਯੂਨੀਅਨ ਲਗਾਤਾਰ ਉਸ ਦੀ ਤਿਆਰੀ ਦੇ ਵਿੱਚ ਸੀ। ਇੱਕ ਗੱਲ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਇੱਕ ਵੱਡਾ ਕਾਡਰ ਹੈ, ਚਾਹੇ ਉਹ ਵੱਖ-ਵੱਖ ਜਥੇਬੰਦੀਆਂ, ਪਰ ਇੱਕ ਵੱਡਾ ਕਾਡਰ ਹੈ। ਤੇ ਜਿਹੜੀ ਕੱਲ੍ਹ ਦੀਆਂ ਘਟਨਾਵਾਂ ਤੋਂ ਬਾਅਦ ਜਿਹੜੀ ਲੋਕਾਂ ਦੀ ਜਿਹੜੀ ਹੈ ਲੋਕਾਂ ਨੂੰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਲੋਕਾਂ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ, ਤਾਂ ਕਿਸਾਨਾਂ ਨੇ ਉਸ ਤੋਂ ਬਾਅਦ ਜਿਹੜਾ ਫੈਸਲਾ ਲਿਆ ਕਿ ਸੜਕਾਂ ਨਹੀਂ ਰੋਕਣੀਆਂ, ਸਾਈਡ ਤੇ ਬੈਠਣਾ। ਤਾਂ ਉਸ ਤੋਂ ਬਾਅਦ ਇਹ ਵੀ ਹੈ ਕਿ ਲੋਕਾਂ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਗਿਆ ਕਿ ਨਹੀਂ, ਸੜਕਾਂ ਨਹੀਂ ਰੋਕਣੀਆਂ, ਟਕਰਾਅ 'ਚ ਨਹੀਂ ਪੈਣਾ, ਤਾਂ ਸਾਈਡ ਤੇ ਬਹਿਣਾ, ਕੋਈ ਦਿੱਕਤ ਨਹੀਂ ਹੈ, ਆਮ ਲੋਕਾਂ ਨੂੰ ਦਿੱਕਤ ਨਹੀਂ ਆਵੇਗੀ। ਪਰ ਕਿਸਾਨਾਂ ਤੇ ਸਰਕਾਰ ਵਿਚਕਾਰ ਜਿਹੜਾ ਟਕਰਾਅ ਹੋਣਾ ਉਹ ਵੱਡੇ ਪੱਧਰ ਤੇ ਹੋ ਗਿਆ ਹੈ। ਪੰਜਾਬ ਸਰਕਾਰ ਜਿਹੜੀ ਲਗਾਤਾਰ ਇਹ ਟਕਰਾਅ ਤੋਂ ਬਚਦੀ ਆਉਂਦੀ ਸੀ, ਭਗਵੰਤ ਸਿੰਘ ਮਾਨ ਜਿਹੜੇ ਖੁਦ ਕਹਿੰਦੇ ਸੀ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਦੇ ਦੁੱਖ ਦਰਦ ਸਮਝਦਾ, ਤਾਂ ਹੁਣ ਉਹਨਾਂ ਦੇ ਨਾਲ ਕਿਸਾਨਾਂ ਦਾ ਜਿਹੜਾ ਟਕਰਾਅ ਉਹ ਵੱਡੇ ਪੱਧਰ ਤੇ ਸ਼ੁਰੂ ਹੋ ਗਿਆ। ਇਹ ਹਾਈਟੈਕ ਨਾਕੇ ਦੀਆਂ ਤਸਵੀਰਾਂ, ਹਰ ਗੱਡੀ ਨੂੰ ਜਿਵੇਂ ਤੁਸੀਂ ਦੇਖ ਸਕਦੇ ਹੋ ਰੋਕਿਆ ਜਾ ਰਿਹਾ, ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਸ ਤੇ ਵੀ ਡਾਊਟ ਹੁੰਦਾ ਉਸ ਨੂੰ ਜਿਹੜਾ ਰੋਕ ਕੇ ਸਾਰੀ ਗੱਲਬਾਤ ਕਰਕੇ ਫਿਰ ਅੱਗੇ ਤੋਰਿਆ ਜਾਂਦਾ। ਤਾਂ ਇਹ ਤਸਵੀਰਾਂ ਇੱਕ ਨਾਕੇ ਦੀਆਂ ਨਹੀਂ, ਇਹੋ ਜਿਹੇ ਨਾਕੇ ਪੰਜਾਬ 'ਚ ਕਈ ਜਗ੍ਹਾ ਲੱਗੇ ਹੋਏ ਆ, ਇਹੋ ਜਿਹੇ ਨਾਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੱਗੇ ਹੋਏ ਆ। ਇਹ ਵੱਡੇ ਪੱਧਰ ਦੇ ਉੱਤੇ ਜਿਹੜੀ ਨਾਕਾਬੰਦੀ ਇਸ ਤਰੀਕੇ ਨਾਲ ਕੀਤੀ ਗਈ ਹੈ, ਵੱਡੇ ਪੱਧਰ ਤੇ ਨਫਰੀ ਤਾਇਨਾਤ ਕੀਤੀ ਗਈ ਹੈ। ਇਹ ਦਾ ਮਕਸਦ ਸਿਰਫ ਇਹ ਹੈ ਕਿ ਕਿਸਾਨਾਂ ਨੂੰ ਜਿਹੜਾ ਚੰਡੀਗੜ੍ਹ ਨਹੀਂ ਜਾਣ ਦਿੱਤਾ ਜਾਵੇਗਾ। ਹੁਣ ਇਹ ਘੋਲ ਕੀ ਰੂਪ ਲੈਂਦਾ, ਕੀ ਮੁੱਖ ਮੰਤਰੀ ਦੁਬਾਰਾ ਮੀਟਿੰਗ ਸੱਦਦੇ ਆ ਕਿਸਾਨਾਂ ਦੀ, ਕੀ ਸਰਕਾਰ ਜਿਹੜੀ ਗੱਲਬਾਤ ਤੇ ਆਉਂਦੀ ਹੈ, ਜਾਂ ਇਹ ਤਣਾਅ ਇਸ ਤਰੀਕੇ ਦੇ ਨਾਲ ਚੱਲਦਾ ਰਹੇਗਾ ਕਿ ਜਿਹੜਾ ਕਿਸਾਨਾਂ ਤੇ ਸਰਕਾਰ ਵਿਚਕਾਰ ਜਿਹੜਾ ਤਣਾਅ ਬਣਿਆ ਹੋਇਆ? ਤਾਂ ਹੁਣ ਇਹ ਸਵਾਲ ਬਰਕਰਾਰ ਹੈ। ਜਿਹੜੀ ਸਰਕਾਰ ਹੈ ਉਹ ਸਖਤ ਰੁਖ ਦੇ ਵਿੱਚ ਹੈ। ਕਿਸਾਨ ਆਗੂ ਜਿਹੜੇ ਆ ਉਹ ਮੁੱਖ ਮੰਤਰੀ ਤੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾ ਰਹੇ ਨੇ। ਕੋਈ ਆਗੂ ਕਹਿ ਰਹੇ ਨੇ ਕਿ ਇਹ ਸਭ ਕੁਝ ਭਾਜਪਾ ਦੇ ਇਸ਼ਾਰੇ ਤੇ ਹੋ ਰਿਹਾ, ਕਈ ਆਗੂ ਕਹਿ ਰਹੇ ਨੇ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਵਾਲੇ ਪਾਸੇ ਨੂੰ ਜਿਹੜੀ ਹੈ ਸਰਕਾਰ ਤੁਰੀ ਹੋਈ ਹੈ, ਕਿ ਪਾਵਰਾਂ ਦੇ ਦਿੱਤੀਆਂ ਸਰਕਾਰ ਨੇ ਸਾਰੀਆਂ ਪੁਲਿਸ ਨੂੰ, ਪੁਲਿਸ ਘਰਾਂ ਦੇ ਵਿੱਚੋਂ ਆਗੂਆਂ ਨੂੰ ਚੱਕ ਰਹੀ ਹੈ। ਤਾਂ ਵੱਖੋ ਵੱਖਰੀਆਂ ਜਿਹੜੀਆਂ ਗੱਲਾਂ ਉਹ ਨਿਕਲ ਕੇ ਆ ਰਹੀਆਂ, ਪਰ ਮੁੱਖ ਗੱਲ ਜਿਹੜੀ ਨਿਕਲ ਕੇ ਆ ਰਹੀ ਹੈ ਉਹ ਇਹੀ ਗੱਲ ਹੈ ਕਿ ਅੱਜ ਚੰਡੀਗੜ੍ਹ ਵੱਲ ਨੂੰ ਕਿਸਾਨਾਂ ਨੂੰ ਜਿਹੜਾ ਜਾਣ ਤੋਂ ਉਹ ਵੱਖ-ਵੱਖ ਨਾਕਿਆਂ ਤੇ ਜਿਹੜਾ ਰੋਕਿਆ ਜਾਣਾ। ਪੁਲਿਸ ਦੇ ਪ੍ਰਬੰਧ ਪੂਰੇ ਹੈ। ਜਿਹੜੀ ਇੱਕ ਸਾਈਡ ਦੇ ਉੱਪਰ ਜਿਹੜਾ ਚੰਡੀਗੜ੍ਹ ਨੂੰ ਜਾਣ ਵਾਲਾ ਰਸਤਾ ਹੈ, ਜਿਹੜਾ ਬਠਿੰਡੇ ਨੂੰ ਜਾਣ ਵਾਲਾ ਰਸਤਾ ਉਸੇ ਤਰੀਕੇ ਨਾਲ, ਪਰ ਚੰਡੀਗੜ੍ਹ ਜਾਣ ਵਾਲੇ ਰਸਤੇ ਉੱਤੇ ਪ੍ਰੋਪਰ ਬੈਰੀਕੇਡਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ। ਪ੍ਰੋਪਰ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਜਿਹੜਾ ਉਹ ਇੱਥੇ ਰੋਕਿਆ ਜਾਣਾ ਹੈ। ਹਾਲੇ ਤੱਕ ਇਹ ਵੀ ਦੱਸ ਦਈਏ ਕਿ ਹਾਲੇ ਤੱਕ ਸਾਨੂੰ ਇੱਕ ਵੀ ਟਰਾਲੀ ਟਰੈਕਟਰ ਜਿਹੜਾ ਉਹ ਕਿਸਾਨਾਂ ਦਾ ਇੱਥੇ ਦਿਖਾਈ ਨਹੀਂ ਦਿੱਤਾ, ਇੱਕ ਵੀ ਟਰਾਲੀ ਟਰੈਕਟਰ ਜਿਹੜਾ ਉਹ ਇੱਥੇ ਨਹੀਂ ਆਇਆ। ਹਾਲੇ ਤੱਕ ਜਿਹੜੀ ਹੈ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਨਹੀਂ ਨਿੱਤਰੇ। ਇਹ ਹੁਣ ਤੱਕ ਦੀ ਸਥਿਤੀ ਹੈ। ਅੱਗੇ ਕਿੰਨੇ ਕਿਸਾਨ ਆਉਂਦੇ ਆ, ਕਿਵੇਂ ਆਉਂਦੇ ਆ, ਇਹ ਆਉਣ ਵਾਲਾ ਜਿਹੜਾ ਕੁਝ ਪਲ ਦੱਸਣਗੇ, ਕੁਝ ਘੰਟੇ ਦੱਸਣਗੇ। ਕਹਿੰਦੇ ਆ ਕਿ ਕੋਈ 10 ਵਜੇ ਚੱਲੇਗਾ, 11 ਵਜੇ ਚੱਲੇਗਾ। ਇਹ ਤਾਂ ਹੁਣ ਜਦੋਂ ਜਿਵੇਂ ਜਿਵੇਂ ਕਿਸਾਨ ਆਉਣਗੇ ਉਹ ਚੀਜ਼ ਦਾ ਸਥਿਤੀ ਕਲੀਅਰ ਹੁੰਦੀ ਜਾਵੇਗੀ। ਪਰ ਇਸ ਵਕਤ ਜਿਹੜੀ ਸਰਕਾਰ ਦਾ ਰੋਹ ਹੈ ਉਹ ਬੜਾ ਜਿਹੜਾ ਸਖਤ ਦਿਖਾਈ ਦੇ ਰਿਹਾ। ਪੁਲਿਸ ਪੂਰੀ ਮੁਸਤੈਦੀ ਦੇ ਵਿੱਚ ਹੈ, ਤਾਇਨਾਤੀ ਦੇ ਵਿੱਚ ਹੈ। ਇਹ ਵੀ ਕਿਹਾ ਜਾਂਦਾ ਕਿ ਜਿਵੇਂ ਜਿਵੇਂ ਪਤਾ ਲੱਗਦਾ ਇਹ ਨਾਕਾ ਨਹੀਂ, ਜੇ ਕਿਤੇ ਹੋਰ ਆਉਂਦੇ ਆ ਤਾਂ ਉੱਥੇ ਜਾ ਕੇ ਵੀ ਇਹ ਚੀਜ਼ ਦੇ ਉੱਤੇ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇਗੀ, ਰੋਕਿਆ ਜਾਵੇਗਾ।